ਸਾਨੂੰ ਬਹੁਤ ਖਤਰਾ ਸੀ, ਦਰਵਾਜ਼ਾ ਲਾ ਕੇ ਰੱਖਦੇ ਸੀ ਸਾਰੀ ਦਿਹਾੜੀ।
ਪਹਿਲਾਂ ਵੀ ਇਦਾਂ ਦੇ ਕੰਮ ਕਰਦਾ ਰਿਹਾ ਉਹ ਬੰਦਾ?
ਹਾਂਜੀ, ਆਪਣੇ ਮਾਂ ਬਾਪਾ ਗੱਲ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Jagbani ਟੀਵੀ, ਮੈਂ ਮੋਰਿੰਡਾ ਤੋਂ ਹਰੀਸ਼ ਬਠਲਾ। ਮੋਰਿੰਡਾ ਸਦਰ ਥਾਣੇ ਦੇ ਅਧੀਨ ਪੈਂਦੇ ਪਿੰਡ ਸਲੇਮਪੁਰ, ਜਿੱਥੇ ਮਾਮੂਲੀ ਤਕਰਾਰ ਕਾਰਨ ਇੱਕ ਨੌਜਵਾਨ ਨੇ ਦੂਜੇ ਨੌਜਵਾਨ ਦੇ ਕਿਰਚ ਮਾਰਤੀ, ਜਿਹਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ, ਜਿਸ ਨੂੰ ਇਲਾਜ ਲਈ ਪਹਿਲਾਂ ਮੋਰਿੰਡੇ ਲੈ ਕੇ ਗਏ, ਫਿਰ ਉਸ ਨੂੰ ਜ਼ਿਆਦਾ ਹਾਲਤ ਖਰਾਬ ਹੋਣ ਕਾਰਨ ਪੀਜੀਆਈ ਦਾਖਲ ਕੀਤਾ ਗਿਆ ਹੈ। ਇਸ ਸੰਬੰਧੀ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਪੀੜਤ ਦੇ ਪਰਿਵਾਰ ਦੇ ਮੈਂਬਰ ਕੀ ਕਹਿ ਰਹੇ ਨੇ ਅਤੇ ਪੁਲਿਸ ਅਧਿਕਾਰੀ ਕੀ ਜਾਣਕਾਰੀ ਦੇ ਰਹੇ ਹਨ।
ਕੀ ਗੱਲਬਾਤ ਹੋਈ ਹੈ ਤੁਹਾਡੇ ਬੱਚੇ ਦੇ? ਜਾਣਕਾਰੀ ਮੁਤਾਬਕ ਪਤਾ ਲੱਗਾ ਵੀ ਤੁਹਾਡੇ ਬੱਚੇ ਤੇ ਹਮਲਾ ਕੀਤਾ।
ਸਾਡੇ ਬੱਚੇ ਦੇ ਪਿੱਛੇ ਤੇ ਵਾਰ ਕਰਿਆ ਉਹਨੇ, ਕੋਈ ਗੱਲਬਾਤ ਨਹੀਂ ਸੀ, ਕੋਈ ਲੜਾਈ ਨਹੀਂ ਝਗੜਾ।
ਕੀ ਨਾਂ ਤੁਹਾਡੇ ਬੱਚੇ ਦਾ ਨਾਂ ਕੀ ਆ?
ਕਰਨਦੀਪ ਸਿੰਘ।
ਕੀ ਪਹਿਲਾਂ ਵੀ ਰੰਜਿਸ਼ ਚੱਲਦੀ ਸੀ ਜਿਹੜੇ ਬੰਦਿਆਂ ਵੱਲੋਂ ਕੀਤਾ ਗਿਆ ਕੰਮ ਇਹ?
ਨਹੀਂ ਜੀ, ਪਹਿਲੇ ਤੋਂ ਇਹਨੇ ਮੋਟਰ ਪਰ ਜਾ ਕੇ ਇਹ ਕਿਹਾ ਵੀ ਮੈਂ ਮੈਂ ਤੈਨੂੰ ਦੇਖ ਲੂੰਗਾ। ਇਹ ਮੋਟਰ ਪਰ ਦਾਰੂ ਪੀ ਕੇ ਗਿਆ ਉਹਨਾਂ ਤੇ ਜਿੱਥੇ ਕੰਮ ਕਰਦਾ ਤਾਂ ਆਪਣੇ ਘਰ ਦੇ ਮੋਟਰ ਪਰ, ਉੱਥੇ ਰੱਜ ਕੇ ਦਾਰੂ ਪੀ ਕੇ ਉਹਨੇ ਕਿਹਾ, ਕਹਿੰਦੇ ਵੀ ਧੱਕਾ ਮਾਰਿਆ ਮੁੰਡੇ ਨੂੰ, ਉਹ ਭ- ਭਤੀਜੇ ਨੂੰ ਜਿਨ੍ਹਾਂ ਦਾ ਕੰਮ ਕਰਦਾ ਤਾ।
ਹੂੰ ਹੂੰ ਤੁਹਾਡੇ ਮੁੰਡੇ ਨੂੰ ਧੱਕਾ ਮਾਰਿਆ? ਹੂੰ ਹੂੰ
ਉਹ ਕਹਿੰਦਾ ਵੀ ਤੂੰ ਕਨਵਰ ਇੱਕਣਾ ਕਿਉਂ ਧੱਕਾ ਮਾਰਦਾ, ਵੀ ਇੱਕਣਾ ਗਲਤ ਗੱਲ ਹੈ, ਵੀ ਤੇਰੀ ਪੀਤੀ ਹੋਈ ਤੂੰ ਇੱਕਣਾ ਨਹੀਂ ਕਿਸੇ ਦੇ ਮੋਟਰ ਪਰ ਆ ਕੇ ਧੱਕਾ ਮਾਰ ਸਕਦਾ ਜੀ।
ਹੂੰ ਹੂੰ
ਉਹਨੇ ਫਿਰ ਕਹਿੰਦਾ ਮੈਂ ਤੈਨੂੰ ਦੇਖ ਲੂੰਗਾ।
ਅੱਛਾ,
ਬਸ ਉਹਦੇ ਬਾਅਦ ਉਹਨੇ ਜੀਜਾ ਜੀ ਕੱਢਦਾ ਰਿਹਾ। ਮੈਂ ਤਿੰਨਾਂ ਨੂੰ ਦੇਖ।
ਕੌਣ ਬੰਦਾ ਸੀ ਉਹ ਜਿਹਨੇ ਜਿਹਨੇ ਤੁਹਾਡੇ ਬੱਚੇ ਨਾਲ ਇੱਦਾਂ ਦਾ?
ਸੋਨੂੰ ਕਨੌਰੀਆ ਜੀ।
ਉਹ ਤੁਹਾਡੇ ਪਿੰਡ ਦਾ ਹੀ ਰਹਿਣ ਵਾਲਾ?
ਹਾਂਜੀ, ਇਸ ਲਾਈਨ ਪਰ ਜੀ।
ਕਿਹੜਾ ਪਿੰਡ ਆ ਇਹ? ਕਿ ਅਹ, ਤ-
ਸਾਨੂੰ ਬਹੁਤ ਖਤਰਾ ਸੀ, ਦਰਵਾਜ਼ਾ ਲਾ ਕੇ ਰੱਖਦੇ ਸੀ ਸਾਰੀ ਦਿਹਾੜੀ।
ਪਹਿਲਾਂ ਵੀ ਇੱਦਾਂ ਦੇ ਕੰਮ ਕਰਦਾ ਰਿਹਾ ਉਹ ਬੰਦਾ?
ਹਾਂਜੀ, ਆਪਣੇ ਮਾਂ ਬਾਪਾ ਗੱਲ ਤਿੰਨਾਂ ਗੱਲ ਹੋਇਆ ਪਿੰਡ।
ਤੁਹਾਡੇ ਨਾਲ ਤੁਹਾਡੇ ਦੇ ਨਾਲ ਰੰਜਿਸ਼ ਕਿਸ ਚੀਜ਼ ਦੀ ਸੀ ਉਹਦੀ?
ਸਾਡੇ ਕੋਈ ਰਸਤੇ ਤੇ
ਤੇ ਤੁਹਾਡੇ ਬੱਚੇ ਤੇ ਕਿਉਂ ਹਮਲਾ ਕੀਤਾ, ਕੁਛ ਪਤਾ ਲੱਗਿਆ ਇਸ ਚੀਜ਼ ਦਾ?
ਨਹੀਂ ਜੀ। ਉਹਨੇ ਸਾਜ਼ਿਸ਼ ਚੋਰੀ ਤੇ ਕਰੀ ਵੀ ਮਤਲਬ ਪਿੱਛੇ ਤੇ ਹਮਲਾ ਕਰਿਆ। ਗੱਲ ਕੋਈ ਵੀ ਨਹੀਂ, ਨਾ ਕੋਈ ਲੜਾਈ ਹੋਈ ਨਾ ਝਗੜਾ, ਬਸ ਤੂੜੀ ਬਾਰੇ ਬੁਲਾਇਆ ਵੀ ਤੇਰੀ ਗੱਲ ਕਰਾ ਦਿੰਦੇ। ਇਹ ਨਹੀਂ ਪਤਾ ਵੀ ਕਿਹਨੇ ਫੋਨ ਕਰਿਆ।
ਹੂੰ
ਉੱਥੇ ਤਿੰਨ ਚਾਰ ਬੰਦੇ ਤੇ।
ਬੱਚਾ ਠੀਕ ਆ ਤੁਹਾਡਾ ਹੁਣ?
ਬੱਚਾ ਜੀ ਆਪਰੇਸ਼ਨ ਤੇ ਬਾਹਰ ਸੀ ਰਹੇ ਸੀ।
ਕਿੱਥੇ, ਚੰਡੀਗੜ੍ਹ ਆ?
ਹਾਂਜੀ, ਪੀਜੀ।
ਇਹ ਬਾਈ ਚਾਰ ਚੌਵੀ ਦੀ ਸ਼ਾਮ ਵੇਲੇ ਸੁਖਜਿੰਦਰ ਸਿੰਘ ਕਨੌੜੀਏ ਨੇ ਆਪਣੇ ਹੱਥ 'ਚ ਫੜੀ ਕਿਰਚਾਂ ਦੇ ਜਿਹੜੇ ਵਾਰ ਹੈ, ਉਹ ਕਰਨਦੀਪ ਸਿੰਘ ਦੇ ਕੀਤੇ ਸੀ। ਪਹਿਲਾਂ ਜਿਹੜਾ ਕਰਨਦੀਪ ਸਿੰਘ ਸੀ, ਇਹਦਾ ਯਾਰ ਦੋਸਤ ਸੀਗਾ। ਬਾਅਦ 'ਚੋਂ ਇਹਦੀ ਆਪਸ ਵਿੱਚ ਅਣਬਣ ਹੋ ਗਈ ਸੀ, ਜਿਸ ਕਰਕੇ ਇਹਦੇ ਨਾਲ ਰੰਜਿਸ਼ ਰੱਖਦਾ ਸੀਗਾ। ਇਹਦੇ ਦੋ ਵਾਰ ਕੀਤੇ ਸੀਗੇ ਬੱਖੀ ਤੇ, ਤੇ ਇਹਦਾ ਜਿਹੜੀ ਕਿਰਚ ਹੈਗੀ, ਦੂਜੇ ਵਾਰ ਦੇ ਵਿੱਚ ਜਿਹੜੀ ਕਿਰਚ ਹੈ, ਉਹ ਬੱਖੀ ਦੇ ਵਿੱਚ ਹੀ ਰਹਿ ਗਈ ਸੀ। ਇਹਨੂੰ ਜਿਹੜਾ ਗੰਭੀਰ ਹਾਲਤ 'ਚ ਹੈ, ਪਹਿਲਾਂ ਮੋਰਿੰਡੇ ਹਸਪੀਟਲ ਦਾਖਲ ਕਰਾਇਆ ਗਿਆ ਸੀ, ਫਿਰ ਇਹਨੂੰ ਪੀਜੀਆਈ ਰੈਫਰ ਕਰ ਦਿੱਤਾ ਸੀ, ਜੋ ਇਸ ਦੇ ਪਿਤਾ ਇਕਬਾਲ ਸਿੰਘ ਦੇ ਬਿਆਨ ਤੇ ਸੁਖਜਿੰਦਰ ਕਨੌੜੀਏ ਦੇ ਖਿਲਾਫ ਤਿੰਨ ਸੌ ਸੱਤ, ਤਿੰਨ ਸੌ ਚੌਵੀ, ਪੰਜ ਸੌ ਛੇ ਆਈ ਪੀ ਸੀ ਤਹਿਤ ਐਫ ਆਈ ਆਰ ਦਰਜ ਕੀਤੀ ਗਈ ਹੈ ਅਤੇ ਜਿਹੜਾ ਦੋਸ਼ੀ ਨੂੰ ਹੈ ਉਹ ਗ੍ਰਿਫਤਾਰ ਕਰ ਲਿਆ। ਜਿਸ
ਸਰ, ਕਿੰਨੇ ਸਮੇਂ ਦੇ ਵਿੱਚ ਜਿਹੜਾ ਦੋਸ਼ੀ ਉਹ ਫੜ ਲਿੱਤਾ ਗਿਆ ਸੀ?
ਇਹ ਚੌਵੀ ਘੰਟੇ ਦੇ ਵਿੱਚ ਵਿੱਚ ਜਿਹੜਾ ਦੋਸ਼ੀ ਨੂੰ ਅਸੀਂ ਮੁਕੱਦਮਾ ਦਰਜ ਹੋਣ ਤੋਂ ਬਾਅਦ ਗ੍ਰਿਫਤਾਰ ਕਰ ਲਿਆ।
ਇਹ ਤੇ ਪਹਿਲਾਂ ਵੀ ਕੋਈ ਮੁਕੱਦਮੇ ਚੱਲਦੇ ਆ?
ਇਸ ਤੇ ਪਹਿਲਾਂ ਵੀ ਮੁਕੱਦਮੇ ਚੱਲਦੇ ਨੇ, ਜਿਨ੍ਹਾਂ ਦੇ ਵਿੱਚੋਂ ਇਹ ਬਰੀ ਹੋ ਚੁੱਕਿਆ।
ਉਹਨਾਂ ਚੋਂ ਬਰੀ ਹੋਏ ਸੀ?
ਹਾਂਜੀ ਹਾਂਜੀ।
ਤੇ ਕੀ ਸਰ, ਇਹ ਨਸ਼ੇ ਦਾ ਸੇਵਨ ਕਰਨ ਦਾ ਆਦੀ ਸੀ ਇਹ ਵਿਅਕਤੀ ਜਿਹੜਾ ਜਿਹਨੇ ਵੱਲੋਂ ਇੱਦਾਂ ਦੀ ਵਾਰਦਾਤ ਕੀਤੀ ਗਈ ਸੀ?
ਨਹੀਂ, ਇਹ ਨਸ਼ੇ ਦੇ ਸੇਵਨ ਕਰਨ ਬਾਰੇ ਤਾਂ ਸਾਡੇ ਕੋਲ ਕੋਈ ਜਿਹੜੀ ਹੈ ਮਤਲਬ ਪੁਖਤਾ ਜਾਣਕਾਰੀ ਨਹੀਂ ਹੈਗੀ, ਪਰ ਜਾਣੀ ਇਹ ਕ੍ਰਿਮੀਨਲ ਨੇਚਰ ਦਾ ਬੰਦਾ ਹੈਗਾ।
ਜੀ। ਕੀ ਸਰ, ਇਹਦੀ ਰਿਮਾਂਡ ਵੀ ਹਾਸਲ ਕੀਤਾ ਜਾਵੇਗਾ ਜੀ?
ਹਾਂ ਜੀ, ਅੱਜ ਅਦਾਲਤ ਵਿੱਚ ਇਹਨੂੰ ਪੇਸ਼ ਕੀਤਾ ਜਾਵੇਗਾ ਅਤੇ ਇਹਦਾ ਰਿਮਾਂਡ ਆ ਜਿਹੜਾ ਹਾਸਲ।
ਤੇ ਸਰ, ਜਿਹੜਾ ਦੂਸਰਾ ਜਿਹਦੇ 'ਤੇ ਹਮਲਾ ਕੀਤਾ ਉਹ ਵਿਅਕਤੀ ਠੀਕ ਹੈ ਜੀ, ਨੌਜਵਾਨ?
ਹਾਂ, ਉਹਦਾ ਬੰਦੇ ਦਾ ਆਪਰੇਸ਼ਨ ਹੋ ਗਿਆ ਅਤੇ ਕਿਰਚ ਜਿਹੜੀ ਹੈ ਡਾਕਟਰ ਸਾਹਿਬ ਨੇ ਉਹਦੀ ਬੱਖੀ ਚੋਂ ਕੱਢ ਲਈ ਹੈ ਅਤੇ ਬੰਦਾ ਹੁਣ ਠੀਕ ਹੈ, ਠੀਕ ਹੈ ਹਾਲਤ ਵਿੱਚ।
ਮੈਂ Jagbani ਟੀਵੀ ਲਈ ਹਰੀਸ਼ ਬਠਲਾ, ਮੋਰਿੰਡਾ।